ਦੋਸਤੋ, ਮੁੰਡਾ ਕਿਸੇ ਵੀ ਕੁੜੀ ਤੇ ਸਿਰਫ ਇੱਕ ਵਾਰੀ ਦਿਲੋਂ ਭਰੋਸਾ ਕਰਦਾ ਗਾ। ਜੇ ਤਾਂ ਉਹ ਕੁੜੀ ਉਸ ਭਰੋਸੇ ਤੇ ਖਰੀ ਉਤਰ ਗਈ, ਉਹਨੇ ਉਹਦਾ ਯਕੀਨ ਨਾ ਤੋੜਿਆ, ਉਹਦਾ ਭਰੋਸਾ ਬਣਾਈ ਰੱਖਿਆ, ਫੇਰ ਤਾਂ ਠੀਕ ਆ। ਪਰ ਜੇ ਕੁੜੀ ਨੇ ਕੋਈ ਐਸੀ ਵੈਸੀ ਹਰਕਤ ਕਰਤੀ, ਜਿਵੇਂ ਕਿ ਕਿਸੇ ਹੋਰ ਪਾਸੇ ਮੂੰਹ ਮਾਰਨ ਲੱਗ ਗਈ, ਕਿਸੇ ਹੋਰ ਮੁੰਡੇ ਨਾਲ ਚੋਰੀ ਚੋਰੀ ਗੱਲਾਂ ਕਰਨ ਲੱਗ ਗਈ, ਜਾਂ ਫਿਰ ਹੋਰ ਵੀ ਕਿਸੇ ਤਰ੍ਹਾਂ ਦਾ ਉਸ ਨੂੰ ਧੋਖੇ ਵਿੱਚ ਰੱਖਣਾ ਸ਼ੁਰੂ ਕਰ ਦਿੱਤਾ, ਜਿਹਦੇ ਕਰਕੇ ਮੁੰਡੇ ਨੂੰ ਬਾਅਦ ਵਿੱਚ ਆਪਣੇ ਆਪ ਤੇ ਹੀ ਸ਼ਰਮਿੰਦਾ ਹੋਣਾ ਪਵੇ, ਫੇਰ ਚਾਹੇ ਉਹ ਕੁੜੀ ਲੱਖ ਸੱਚੀ ਬਣ ਜੇ, ਲੱਖ ਸਿਆਣੇ ਦੀ ਬਣ ਜੇ, ਪਰ ਮੁੰਡਾ ਦੁਬਾਰੇ ਉਹਦੇ ਤੇ ਯਕੀਨ ਨਹੀਂ ਕਰੂਗਾ ਸਾਰੀ ਉਮਰ। ਤੇ ਦੂਜੀ ਵਾਰੀ ਉਹ ਕੁੜੀ ਮੁੰਡੇ ਲਈ ਓਨੀ ਜ਼ਰੂਰੀ ਨਹੀਂ ਰਹੂਗੀ ਜਿੰਨੀ ਕਿ ਪਹਿਲਾਂ ਹੁੰਦੀ ਸੀ। ਕਿਉਂਕਿ ਦੋਸਤੋ, ਇੱਕ ਵਾਰੀ ਜਿਹੜਾ ਇਨਸਾਨ ਆਪਣੇ ਦਿਲੋਂ ਉਤਰ ਜਾਂਦਾ ਗਾ, ਉਸ ਨੂੰ ਆਪਾਂ ਦੁਬਾਰੇ ਉਹ ਦਰਜਾ ਕਦੇ ਵੀ ਨਹੀਂ ਦੇ ਸਕਦੇ ਜਿਹੜਾ ਦਰਜਾ ਉਸ ਦਾ ਪਹਿਲਾਂ ਹੁੰਦਾ ਸੀ। ਪਰ ਇਹ ਗੱਲ ਵੀ ਹੈ ਨਹੀਂ ਗੀ ਵੀ ਮੁੰਡਾ ਬਿਲਕੁਲ ਹੀ ਫਿਰ ਉਸ ਕੁੜੀ ਤੋਂ ਮੂੰਹ ਮੋੜ ਲੂਗਾ। ਨਹੀਂ, ਉਹ ਮੁੰਡਾ ਉਸ ਕੁੜੀ ਦਾ ਸਾਥ ਵੀ ਦੇਊਗਾ, ਹਰ ਮੁਸ਼ਕਲ ਘੜੀ ਦੇ ਵਿੱਚ ਉਸ ਦੇ ਨਾਲ ਵੀ ਖੜੂਗਾ, ਉਹਨੂੰ ਉਹਦੀ ਕੀਤੀ ਹੋਈ ਗਲਤੀ ਦੇ ਬਾਵਜੂਦ ਮਾਫ ਵੀ ਕਰ ਦੂਗਾ। ਪਰ ਦਿਲਾਂ 'ਚ ਐਸੀਆਂ ਦੂਰੀਆਂ ਪੈ ਜਾਣਗੀਆਂ ਜਿਹੜੀਆਂ ਫਿਰ ਕਦੇ ਵੀ ਨਹੀਂ ਮਿਟ ਸਕਣਗੀਆਂ। ਤੇ ਦੋਸਤੋ, ਇਹ ਗੱਲ ਸਿਰਫ ਕੁੜੀਆਂ ਤੇ ਨਹੀਂ, ਮੁੰਡਿਆਂ ਤੇ ਵੀ ਲਾਗੂ ਹੁੰਦੀ ਆ ਵੀ ਭਰੋਸਾ ਇੱਕ ਇਹੋ ਜਿਹੀ ਚੀਜ਼ ਆ ਜਿਹੜਾ ਇੱਕ ਵਾਰੀ ਟੁੱਟ ਗਿਆ ਤਾਂ ਸਮਝੋ ਸਭ ਕੁਝ ਖਤਮ ਹੋ ਗਿਆ। ਫਿਰ ਆਪਾਂ ਚਾਹੇ ਕਿੰਨਾ ਮਰਜ਼ੀ ਸਾਹਮਣੇ ਵਾਲੇ ਨੂੰ ਸੱਚਾ ਬਣ ਕੇ ਦਿਖਾ ਦੇਈਏ, ਕਿੰਨੀਆਂ ਮਰਜ਼ੀ ਉਸ ਨੂੰ ਆਪਣੀਆਂ ਮਜਬੂਰੀਆਂ ਗਿਣਾ ਦੇਈਏ ਵੀ ਮੇਰੀ ਆਹ ਮਜਬੂਰੀ ਸੀ, ਮੇਰੀ ਉਹ ਮਜਬੂਰੀ ਸੀ, ਮੈਂ ਤਾਂ ਕਰਕੇ ਮੈਨੂੰ ਬਦਲਣਾ ਪਿਆ, ਪਰ ਨਹੀਂ, ਜਦੋਂ ਇੱਕ ਵਾਰੀ ਭਰੋਸਾ ਟੁੱਟ ਗਿਆ, ਉਸ ਤੋਂ ਬਾਅਦ ਕਦੇ ਵੀ ਪਹਿਲਾਂ ਵਾਲੀ ਗੱਲ ਨਹੀਂ ਬਣਦੀ। ਜਿਹੋ ਜਿਹਾ ਰਿਸ਼ਤਾ ਆਪਣਾ ਪਹਿਲਾਂ ਹੁੰਦਾ ਸੀ, ਉਹੇ ਜਿਹਾ ਫਿਰ ਸਾਰੀ ਜ਼ਿੰਦਗੀ ਨਹੀਂ ਬਣ ਸਕਦਾ। ਇਸ ਕਰਕੇ ਤੁਸੀਂ ਚਾਹੇ ਕਿਸੇ ਨਾਲ ਲੜਾਈ ਝਗੜਾ ਕਰ ਲਿਓ, ਕਿਸੇ ਨੂੰ ਮੰਦਾ ਚੰਗਾ ਬੋਲ ਦਿਓ, ਕੋਈ ਗੱਲ ਨਹੀਂ, ਕੁਝ ਦਿਨਾਂ ਦੀ ਗੱਲ ਹੋਊਗੀ, ਫਿਰ ਸਾਹਮਣੇ ਵਾਲਾ ਤੁਹਾਨੂੰ ਆਪਣੇ ਆਪ ਹੀ ਮਾਫ ਕਰ ਦੇਊਗਾ। ਪਰ ਕਿਸੇ ਦਾ ਯਕੀਨ ਨਾ ਕਦੇ ਵੀ ਤੋੜਿਓ, ਕਿਉਂਕਿ ਯਕੀਨ ਬੰਦਾ ਉਸ ਬੰਦੇ ਤੇ ਕਰਦਾ ਗਾ ਜਿਹੜਾ ਉਹਦੇ ਦਿਲ ਦੇ ਸਭ ਤੋਂ ਵੱਧ ਨੇੜੇ ਹੁੰਦਾ ਗਾ। ਤੇ ਫਿਰ ਜਦੋਂ ਉਹੀ ਬੰਦਾ ਉਸ ਦਾ ਭਰੋਸਾ ਤੋੜਦਾ ਗਾ, ਫਿਰ ਸਾਹਮਣੇ ਵਾਲਾ ਬੰਦਾ ਅੰਦਰੋਂ ਟੁੱਟ ਜਾਂਦਾ ਗਾ। ਫਿਰ ਉਹਦੇ ਦਿਲ ਵਿੱਚੋਂ ਸਾਡੇ ਲਈ ਸਿਰਫ ਬਦਦੁਆ ਹੀ ਨਿਕਲਦੀ ਆ, ਤੇ ਬਦਦੁਆ ਕਦੇ ਵੀ ਖਾਲੀ ਨਹੀਂ ਜਾਂਦੀ ਹੁੰਦੀ ਗੀ, ਸਾਡੀ ਪੂਰੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੰਦੀ ਆ। ਤੇ ਇਹ ਸਭ ਹੁੰਦਾ ਗਾ ਇੱਕ ਭਰੋਸਾ ਟੁੱਟਣ ਕਰਕੇ। ਬਾਕੀ ਸਾਰੇ ਮੁੰਡੇ ਵੀ ਮਾੜੇ ਨਹੀਂ ਹੁੰਦੇ, ਸਾਰੀਆਂ ਕੁੜੀਆਂ ਵੀ ਮਾੜੀਆਂ ਨਹੀਂ ਹੁੰਦੀਆਂ, ਤੇ ਸਾਰੇ ਮੁੰਡੇ ਵੀ ਚੰਗੇ ਨਹੀਂ ਹੁੰਦੇ ਤੇ ਸਾਰੀਆਂ ਕੁੜੀਆਂ ਵੀ ਚੰਗੀਆਂ ਨਹੀਂ ਹੁੰਦੀਆਂ। ਇੱਥੇ ਮੈਂ ਕੁਝ ਚੁਣਿੰਦਾ ਮੁੰਡੇ ਤੇ ਕੁਝ ਚੁਣਿੰਦਾ ਕੁੜੀਆਂ ਦੀ ਗੱਲ ਕੀਤੀ ਆ। ਬਾਕੀ ਜੇ ਕਿਸੇ ਨੂੰ ਮੇਰੀ ਗੱਲ ਬੁਰੀ ਲੱਗੀ ਹੋਵੇ ਤਾਂ ਮੈਂ ਦਿਲੋਂ ਮਾਫੀ ਮੰਗਦਾ ਗਾ ਦੋਸਤੋ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ। ਧੰਨਵਾਦ।